ਪਟਿਆਲਾ ਦੀ ਰਾਜਪੁਰਾ ਵਿੱਚ ਲੁੱਟਖੋਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ ਲੋਕਾਂ ਦੇ ਵੱਲੋਂ ਪੁਲਿਸ ਥਾਣੇ ਵਿੱਚ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਗਈਆਂ ਨੇ ਜਿਸ ਤੋਂ ਬਾਅਦ ਪੁਲਿਸ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ ਪੁਲਿਸ ਨੇ ਇੱਕ ਗਰੋਹ ਦੇ 5 ਮੈਂਬਰ ਗ੍ਰਿਫਤਾਰ ਕੀਤੇ ਨੇ ਜਿਹੜੇ ਕਿ ਮੋਬਾਈਲ ਅਤੇ ਪੈਸਿਆਂ ਦੀ ਲੁੱਟਖੋ ਕਰਦੇ ਸਨ ਦੱਸਦੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮੋਬਾਈਲ ਅਤੇ ਪੈਸਿਆਂ ਦੀ ਇੱਕ ਵੱਡੀ ਲੁੱਟ ਹੋਈ ਸੀ ਹੁਣ ਜਦੋਂ ਪੁਲਿਸ ਨੇ ਕਾਰਵਾਈ ਕੀਤੀ ਹੈ ਤਾਂ ਪੁਲਿਸ ਨੇ ਵੱਡੀ ਗਿਣਤੀ ਵਿੱਚ ਮੋਬਾਈਲ ਫੋਨ ਬਰਾਮਦ ਕੀਤੇ ਨੇ ਜਾਣਕਾਰੀ ਸਾਂਝੀ ਕਰਦੀ ਹੈ ਕਿ ਪੁਲਿਸ ਦੀ ਇਸ ਟੀਮ ਦੀ ਅਗਵਾਈ ਥਾਣਾ ਸਿਟੀ ਇੰਸਪੈਕਟਰ ਕਿਰਪਾਲ ਸਿੰਘ ਵੱਲੋਂ ਕੀਤੀ ਗਈ ਹੈ ਪੁਲਿਸ ਟੀਮ ਦੇ ਵੱਲੋਂ ਕਾਫੀ ਮੁਸ਼ਕਲ ਕੀਤੀ ਗਈ ਜਿਸ ਤੋਂ ਬਾਅਦ ਲੁਟੇਰਿਆਂ ਦਾ ਇੱਕ ਗਰੋਹ ਗ੍ਰਿਫਤਾਰ ਕੀਤਾ ਗਿਆ ਪੁਲਿਸ ਦਾ ਅਖਣਾ ਹੈ ਕਿ ਹੁਣ ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਕਿ ਇਹਨਾਂ ਦੇ ਕੋਲੋਂ ਹੋਰ ਵੀ ਖੁਲਾਸੇ ਹੋ ਸਕਣ ਇਸ ਬੰਦੇ ਬਾਰੇ ਅਨੁਸਾਰ ਕੀ ਜਾਣਕਾਰੀ ਹੈ ਜੀ ਸਾਡੇ 22/9 2025 ਨੂੰ ਇੱਕ ਵਾਰਦਾਤ ਹੁੰਦੀ ਹੈ ਜਿਦੇ ਵਿੱਚ ਜਿਹੜਾ ਬਨੇਸ਼ ਕੁਟਾਰੀਆ ਜੀ ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰ ਉਹ ਆਪਣਾ ਸ਼ਾਮ ਨੂੰ ਦੁਕਾਨ ਬੰਦਾਨ ਤੋਂ ਬਾਅਦ ਇੱਕ ਕੈਸ਼ ਤੇ ਮੋਬਾਈਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ ਰਸਤੇ ਵਿੱਚ 6 ਬੰਦੇ ਦੋ ਮੋਟਰਸਾਈਕਲਾਂ ਦੇ ਉੰਦੇ ਆ ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੱਟ ਲੈਂਦੇ ਆ ਸੱਟ ਲੰਬ ਬਾਅਦ ਉਹਦਾ ਜਿਹੜਾ ੱੱਕਾ ਮਾਰ ਕੇ ਬੈਜ ਜਿਹੜਾ ਤੇ ਮੋਬਾਈਲ ਤੇ ਨਗਦੀ ਖੋ ਕੇ ਫਰਾਰ ਹੋ ਜਾਂਦੇ ਆ ਅਸੀਂ ਇੱਥੇ ਮੌਕੇ ਤੇ ਜਾਂਦੇ ਆ ਮੌਕੇ ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਆ ਸਾਡੇ ਸੀਨੀਅਰ ਅਫਸਰਾਂ ਨੇ ਐ ਐਸਐਸਪੀ ਉਸਾਪਟਿਆਲਾ ਸ੍ਰੀ ਵਰਨ ਸ਼ਰਮਾ ਆਈਪੀਐਸ ਤੇ ਐਸਪੀ ਡੀ ਗੁਰਬਸ ਉਹ ਹੈ ਜੀ ਡੀਐਸਪੀ ਰਾਜਪੁਰਾ ਮਨਜੀਤ ਸਿੰਘ ਨੇ ਸਾਡੀਆਂ ਅਡੱਟ ਟੀਮਾਂ ਬਣਾਈਆਂ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰ ਬ੍ਰੀਜ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨਾਕਾ ਤੇ ਅਸੀਂ ਸ਼ੱਕ ਦੇ ਆਧਾਰ ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਕਲਾਸੀ ਲਈ ਜਿਨ੍ਹਾਂ ਦੇ ਵਿੱਚੋਂ ਬੈਗ ਵਿੱਚੋਂ ਮੋਬਾਈਲ ਬਰਾਮਦ ਹੋਇਆ ਜਿਹੜੀ ਸਹੀ ਜਵਾਬ ਮੋਬਾਈਲ ਬਾਰੇ ਨਹੀਂ ਦੇ ਸਕੇ ਸਖਤੀ ਨਾਲ ਕੁਝ ਕੁ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਬੈਗ ਹੈ ਜਿਹੜਾ 22 ਤਰੀਕ ਨੂੰ ਖੋ ਹੋਇਆ ਸੀ ਅਸੀਂ ਇਹਨਾਂ ਦੀ ਕੱਲ 244 ਜਿਹੜੀ ਐਫ ਆਰ ਸੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ ਨਾਮਦਿਤ ਕਰਮ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਵਾਪੇ ਵਿਦਣਾ ਦਾ ਜਿਹੜਾ ਫੋਨ ਸਰਮਾਂਡ ਉਹ ਅਸਲ ਕੀਤਾ ਤਿੰਨੇ ਗੱਲ ਤੋਂ ਬੋਲ ਰਹੇ ਹਾਂ ਇਹ ਹੋ ਸਾਡੇ ਕੋਲ ਪੰਜ ਦੋਸ਼ੀ ਹੈਗੇ ਆ ਜੀ ਇਹਨਾਂ ਤੋਂ ਜੀ ਅਸੀਂ 27 ਫੋਨ ਹੈ ਜਿਹੜੇ ਆਬਰਾਮਡ ਕਰ ਲਏ ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ ਇਹਨਾਂ ਨੇ ਮਤਲਬ ਇੱਕ ਜਾਲੀ ਬਿਲ ਬੁੱਕ ਬਣਵਾ ਲਈ ਸੀ ਲੱਗਦੇ ਜਿਹੜੀ ਸੀ ਜਿਹੜੀ ਜਾਲੀ ਬਿਲ ਬੁੱਕ ਬਣਾ ਕੇ ਉਹਦੇ ਜਰੀਏ ਇਹ ਜਿਹੜੇ ਮੋਬਾਈਲ ਉਹ ਵੇਚਦੇ ਸੀ ਤੁਹਾਨੂੰ ਦੇਖਿਆ ਕਿ ਬਰਾਮਦ ਕੈਸ਼ ਵੀ ਇਹ ਨਾ ਜਿਹੜਾ ਸੀਗਾ ਕੈਸ਼ ਖੋਣ ਤੋਂ ਬਾਅਦ ਇਹ ਨਾ ਧੁੰਮਣ ਚਲੇ ਗਏ ਸੀ Shimla side Shimla side ਇਹ ਕੋ ਮੱਕਿਆ ਆਇਆ ਇਹਨਾਂ ਦੇ ਵਸੂਲ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਇੱਥੇ ਖਰਚਤਾ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਦੇ ਘਰੇ ਦੇ ਇਡਾ ਕਰ ਰਹੇ ਹਾਂ ਕਿ ਕੋਈ ਵੀ ਜਲਦੀ ਅਸੀਂ ਬਰਾਮਦ ਕਰ ਲਵਾਂਗੇ ਇਹ ਰਹਿਣ ਵਾਲੇ ਰਾਜਪੁਰੇ ਦੇ ਨੇ ਜੀ ਇੱਕ ਵਿਕਰਮ ਜਿਹੜਾ ਰਾਜਪੁਰੇ ਦਾ ਰਹਿਣ ਵਾਲਾ ਜਿਹੜਾ ਡੀਸੀ ਐਸਡੀ ਸਕੂਲ ਦੇ ਕੋਲ ਇੱਕ ਰਾਹੁਲ ਜਿਹੜਾ ਉਹ ਐਡੀ ਸਕੂਲ ਕੋਲੇ ਰਹਿਣ ਵਾਲਾ ਤੇ ਦੋ ਹੋਰ ਨੇ ਇੱਕ ਰੌਹਨ ਤੇ ਇੱਕ ਰਾਹੁਲ ਇਹ ਜਿਹੜੇ ਰਾਜਪੁਰੇ ਦੇ ਰਹਿਣ ਵਾਲੇ ਪਹਿਲਾਂ ਇਹਨਾਂ ਦੇ ਹੈਗੇ ਨਹੀਂ ਜੀ ਤਿੰਨ ਮਾਮਲੇ ਵਰਜ ਨੇ ਜਿਹੜਾ ਰੌਹਨ ਹੈ ਉਹਦੇ ਤੇ ਇੱਕ ਦਾ ਵੈਪਨ ਦਾ ਮਾਮਲਾ ਦਰਜ ਹੈ ਤੇ ਬਾਕੀ ਲੜਾਈ ਝਗੜੇ ਦੇ ਮਾਮਲੇ ਦਰਦ ਨੇ ਜਿਹੜਾ ਰੌਣ ਹੈ ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਇੱਕ ਕਾਲੂ ਖਰੋਲੀ ਫੜਿਆ ਸੀਗਾ ਉਹਦੇ ਨਾਲ ਇਹ ਵੀ ਕੋਈ ਬਰੰਜਸ ਬਾਗੀ ਚੱਲਦੀ ਹੈ ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੇਲਿਆਂ ਜਾਂ ਕਰਦੇ ਉਹਦੇ ਨਾਲ ਤੇ ਜਿਹੜਾ ਰੌਣ ਖਰੋਲੀਓ ਦੇਤੇ ਪਰਚਾ ਦੇਖਿਆ ਸੀਗਾ ਜਿਹੜੇ ਮੋਬਾਈਲ ਚੋਰੀ ਕਿਤੇ ਸਾਰੇ ਇਹ ਸਾਰੇ ਰਾਜਦੇਵਾਂ ਨੇ ਕਿਤੇ ਕਿਤੇ ਬਾਹਰ ਇਧਰ ਤੋਂ ਕਿਤੇ ਕਿਤੇ ਗਏ ਨਹੀਂ ਰਾਜਪੁਰੇ ਤੋਂ ਹੀ ਕਿਤੇ ਗਏ ਇਹਨਾਂ ਨੇ ਜਿਹੜੇ ਮੋਬਾਈਲ ਜਿਹੜੇ ਸਾਰੇ ਕੋਲੋਂ ਰਾਜਪੁਰੇ ਤੋਂ ਬੈਕਪੌਨ ਕੋਈ ਨਹੀਂ ਮਿਲਿਆ ਜੀ ਇਹਨਾਂ ਦਾ ਮਾਸਟਰ ਵਾਲਾ ਕੋਈ ਸੀਗਾ ਬੰਦੇ ਚ ਮਾਰਟ ਮੈਂ ਜਿਹੜਾ ਵਿਕਰਮ ਹੈ ਜੀ ਮੁੰਡਾ ਉਹ ਮੋਬਾਈਲਾਂ ਦਾ ਕੰਮ ਕਰ ਲੈਂਦਾ ਉਹ ਆਈਫੋਨ ਦੀ ਮਤਲਬ ਜਿਹੜਾ ਲੋਕ ਕੋ ਤੱਕ ਖੋਲ ਲੈਂਦਾ ਤੇ ਉਹਨੂੰ ਮਤਲਬ ਰੇਅਰ ਵੀ ਕਰ ਲੈਂਦਾ ਬਾਕੀ ਪਰ ਸੀਗੇ ਬਿਲ ਬਣਾ ਕੇ ਹਾਂਜੀ ਹਾਂਜੀ ਕਿਦਾਂ ਮਤਲਬ ਬਿਲ ਇਹਨੇ ਫੋਨ ਵੇਚਣਾ ਜਿਹੜਾ ਦਿੱਤੇ ਵੇਚਣਗੇ ਉਹ ਬਿਲ ਪੁੱਛੂਗਾ ਕਿ ਲੋਟੇਰੇ ਸੀ 40% ਮੁੰਡੇ ਨਹੀਂ ਇਹ ਨਟੇਰੇ ਹੀ ਨੇ ਜੀ ਲੋਟੇਰੇ ਨੇ ਪਰ ਇਹਨੇ ਪਹਿਲਾਂ ਮੋਬਾਈਲ ਇਹਨੇ ਵਿੱਚ ਵੀ ਹਨ 10 ਤੋਂ 4 ਮੋਬਾਈਲ ਇਹਨਾਂ ਨੇ ਵੇਚੇ ਹੈ ਜੀ ਹਾਂ ਚੱਲ ਰਿਹਾ ਜੀ ਸਾਡਾ ਅਸੀਂ ਰਿਮਾਂਡ ਲੈ ਆ ਰਿਮਾਂਡ ਦਰਾਂ ਨੂੰ ਵੀ ਅਸੀਂ ਬ੍ਰਾਂਡ ਕਰਾਂਗੇ ਹਾਂਜੀ ਹਾਂਜੀ ਬਿਲਕੁਲ ਜੀ ਜਿਸ ਤਰ੍ਹਾਂ ਸ਼ਹਿਰ ਤੇ ਵੀ ਹੋ ਰਿਹਾ ਦਾ ਰਹਾ ਹੁਣ ਉਹ ਵੀ ਜਿਹੜੀ ਨਵਾਂ ਦਾ ਰਿਮਾਂਡ ਵਿੱਚ ਆਈ ਉਹ ਵੀ ਸਾਡੀ ਰਿਸਰਚ ਕਰ ਰਹੀ ਹੈ ਜੀ ਉਹ ਵੀ ਦੇਖਦੇ ਆ ਕਿ ਉਹਨਾਂ ਤੋਂ ਕੋਈ ਵੀ ਇਹਨਾਂ ਦਾ ਪੱਤ ਸਾਹਮਣੇ ਆਇਆ ਉਹਦੇ ਬਾਰੇ ਕਰਦੇ ਆ ਮੋਬਾਈਲ ਕੋਈ ਨਾ ਪੁੱਛਿਆ ਮੈਂ ਕੋਈ ਨਹੀਂ ਉਹ ਕੋਈ ਨਾ ਕੋਈ ਵੈਪਨੀ ਦੀ ਅਰਜ਼ੀ ਕਰਦਾ ਉਹਨੇ ਵੀ ਕੋਈ ਵੈਪਨ ਸਾਨੂੰ ਨਹੀਂ ਲਸਾਇਆ ਜੀ ਸਮਝਿਆ ਕੋਈ ਤੇ ਇਹ ਮੌਜੂਦਾ ਕੰਮ ਕਰਦਾ ਹੈ ਉਹ ਕਿਸੇ ਨਾਲ ਲਾਉਂਦੇ ਐਦਾਂ ਦੇ ਚੋਰ ਬਜੌਰ ਤੇ ਇਦਾਂ ਵੀ ਚੋਰ ਤਾਂ ਇਹੀ ਕੰਮ ਇਹ ਬੋਲੇ ਚਕੰਨੇ ਰਹਿਣ ਕੋਈ ਆਪਣਾ ਜਿਹੜੀ ਨਗਦੀ ਵਗੈਰਾ ਜਾਂ ਹੋਰ ਉਹ ਕੱਲੇ ਮਤਲਬ ਜਿਹੜਾ ਕਿਸੇ ਦੇ ਸਾਹਮਣੇ ਨਾ ਲੱਗਦੀ ਵਗੈਰਾ ਬੈਗ ਚ ਨਾ ਪਾਉਣ ਇਹਨਾਂ ਨੇ ਵੀ ਕਿਤਾ ਸੀਗਾ ਸ਼ਾਮ ਨੂੰ ਆਏ ਸੀ ਇਹਨਾਂ ਦੇ ਲੱਗਦੀ ਬੈਗ ਚ ਪਾਉਂਦੇ ਦੇਖਿਆ ਸੀਗਾ ਇਹ ਤਾਂ ਇਹਨਾਂ ਨੇ ਪਿੱਛਾ ਕਰਕੇ ਉਹ ਬੈਕ ਹੋਇਆ ਸੀ ਅੱਜ ਦੇ ਪ੍ਰੈਸ